ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੇ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ। ਅੱਜ ਅਸੀਂ ਸਾਡੇ ਨਾਲ ਸਿੱਧੀ ਟੀਮ ਪਹੁੰਚੀ ਆ, ਕੁਲਵਿੰਦਰ ਕੌਰ। ਅਸੀਂ ਅੱਜ ਪਿੰਡ ਪਹੁੰਚੇ ਹਾਂ ਜੱਲੂਕੇ, ਜੱਲੂਕੇ ਦੇ ਰਹਿਣ ਵਾਲੇ ਕੁਲਵਿੰਦਰ ਸਿੰਘ ਦੇ ਘਰ ਪਹੁੰਚੇ ਹਾਂ। ਅੱਜ ਨਗਰ ਪਾਲਿਕਾ 'ਚ ਅਸੀਂ ਸਾਡਾ ਸਹਾਰਾ ਲੈ ਕੇ ਵਿਚਾਰੇ ਬਹੁਤ ਕੰਮ ਤੋਂ ਵਾਂਝੇ ਬੈਠੇ ਸੀ ਦੇ ਕੰਮ ਚਲਾਉਣਾ ਚਾਹੁੰਦੇ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਾਂ ਨਗਰ ਪਾਲਿਕਾ ਭੰਗ ਕੀਤੀ ਜਾਵੇ ਜਾਂ ਇਹਨਾਂ ਦਾ ਕੰਮ ਚਲਾਇਆ ਜਾਵੇ, ਨਹੀਂ ਤਾਂ ਅਸੀਂ ਤੋੜ ਫੋੜ ਕਰਾਂਗੇ ਐਵੇਂ ਹੀ। ਅਸੀਂ ਸੰਘਰਸ਼ ਵੀ ਕਰਾਂਗੇ, ਤਿੱਖਾ ਕਰਾਂਗੇ, ਜਿੱਥੇ ਵੀ ਸਾਡਾ ਜੀਅ ਕੀਤਾ ਧਰਨਾ ਲਾਵਾਂਗੇ, ਸੜਕਾਂ 'ਤੇ ਵੀ, ਸੜਕ ਵੀ ਰੋਕਾਂਗੇ, ਟ੍ਰੇਨ ਵੀ ਰੋਕਾਂਗੇ, ਚੰਡੀਗੜ੍ਹ ਵੀ ਜਾਣਾ ਪਿਆ ਅਸੀਂ ਜਾਵਾਂਗੇ, ਦਿੱਲੀ ਵੀ ਜਾਣਾ ਪਿਆ ਜਾਵਾਂਗੇ, ਅਸੀਂ ਨਾਲ ਸਾਰਿਆਂ ਦੇ ਨਾਲ ਇਕੱਠੇ ਹੋ ਕੇ ਜਾਵਾਂਗੇ। ਇੰਨੇ ਕੁ ਨਾਲ ਨਹੀਂ ਸਰਨਾ, ਸਾਰਿਆਂ ਦੇ ਇਕੱਠ ਨਾਲ ਇਹ ਕੰਮ ਹੋਣਾ ਹੈ ਜੀ। ਵੱਧ ਤੋਂ ਵੱਧ ਭਾਈ ਇਕੱਠ ਕਰੋ, ਵੱਧ ਤੋਂ ਵੱਧ ਸਾਥ ਦਿਓ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ। ਅਗਲੇ ਵਿਚਾਰ ਜਿਹੜੇ ਹੈਗੇ ਆ ਸਾਡੇ ਕੁਲਵਿੰਦਰ ਕੌਰ ਵਿਚਾਰ ਕਰਨਗੇ।
ਜੈ ਭੀਮ, ਜੈ ਭਾਰਤ। ਨਾਮ ਲਖਵਿੰਦਰ ਕੌਰ, ਪਿੰਡ ਸੇਠਾਂ ਵਾਲਾ, ਬਲਾਕ ਮਮਦੋਟ ਮੈਂ ਰਹਿਣ ਵਾਲੀ ਹਾਂ, ਜੋ ਕਿ ਸਾਨੂੰ ਨਗਰ ਪਾਲਿਕਾ ਵਿੱਚ ਲਿਆ ਗਿਆ ਹੈ, ਜੋ ਕਿ ਸਾਡੀ ਸਹਿਮਤੀ ਨਾਲ ਵਿੱਚ ਨਹੀਂ ਲਿਆ ਗਿਆ। ਅਸੀਂ ਦਿਹਾਤੀ ਏਰੀਏ 'ਚ ਰੱਖਿਆ ਗਿਆ ਹੈ ਅਤੇ ਜੋ ਕਿ ਅਸੀਂ ਕੰਮ ਤੋਂ ਬਹੁਤ ਵਾਂਝੇ ਹਾਂ। ਸਾਨੂੰ ਨਰੇਗਾ 'ਚ ਕੰਮ ਦਿਲਾਇਆ ਜਾਵੇ ਜਾਂ ਨਗਰ ਪਾਲਿਕਾ ਭੰਗ ਕਰੀ ਜਾਵੇ। ਜੈ ਭੀਮ, ਜੈ ਭਾਰਤ।
ਕੁਲਵਿੰਦਰ ਸਿੰਘ ਵਿਚਾਰ ਕਰਨਗੇ। ਜੈ ਭੀਮ, ਜੈ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਕੁਲਵਿੰਦਰ ਸਿੰਘ ਹੈ। ਮੈਂ ਮਮਦੋਟ ਬਲਾਕ ਪਿੰਡ ਜੱਲੋਕਾ ਦਾ ਰਹਿਣ ਵਾਲਾ ਹਾਂ। ਅੱਜ ਸਾਡੇ ਸਮੁੱਚੀ ਟੀਮ ਹੈ, ਭੈਣ ਮਨਜੀਤ ਕੌਰ ਜ਼ਿਲ੍ਹਾ ਪ੍ਰੀਸ਼ਦ ਦੇ ਪ੍ਰਧਾਨ ਹੈ, ਸਰਦਾਰ ਬੱਗਾ ਸਿੰਘ ਪ੍ਰਧਾਨ ਹੈ, ਸਾਡੇ ਕੋਲ ਪਹੁੰਚੇ ਨੇ, ਜੋ ਕਿ ਸਾਡੀਆਂ ਮੰਗਾਂ ਨੇ, ਜੋ ਕਿ ਨਰੇਗਾ ਅੱਜ ਤੋਂ 20 ਸਾਲ ਪਹਿਲਾਂ ਦੇ ਜੋ ਕਾਰਡ ਬਣ ਰਹੇ ਸੀ, ਬਾਕੀ ਉਹਨਾਂ ਦਾ ਕੰਮ ਨਹੀਂ ਚੱਲ ਰਿਹਾ, ਜੋ ਕਿ ਸਾਨੂੰ ਨਗਰ ਪਾਲਿਕਾ 'ਚ ਧੱਕੇ ਨਾਲ ਲਿਆ ਗਿਆ ਹੈ। ਨਾ ਤਾਂ ਸਾਡੇ ਪਿੰਡਾਂ ਦੇ ਕੋਲੋਂ ਪੁੱਛਿਆ ਗਿਆ ਹੈ, ਨਾ ਤਾਂ ਕਿਸੇ ਕੋਲੋਂ ਕੋਈ ਸਹਿਮਤੀ ਲਈ ਗਈ ਹੈ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਨਗਰ ਪਾਲਿਕਾ 'ਚੋਂ ਬਾਹਰ ਕੱਢਿਆ ਜਾਵੇ ਅਤੇ ਸਾਡਾ ਜਾਂ ਜੇ ਨਗਰ ਪਾਲਿਕਾ ਸਾਨੂੰ ਨਹੀਂ ਬਾਹਰ ਕੱਢ ਸਕਦੇ, ਸਾਡਾ ਨਰੇਗਾ ਵਾਲਾ ਕੰਮ ਚਲਾਇਆ ਜਾਵੇ। ਜੈ ਭੀਮ, ਜੈ ਭਾਰਤ।
ਅਸੀਂ ਪਿੰਡ ਜੱਲੋਕਾਂ ਦੇ ਰਹਿਣ ਵਾਲੇ ਹਾਂ। ਮੈਂ ਸ਼ੀਲੋ ਬੀਬੀ ਜੀ। ਇਸ ਪਿੰਡ ਵਿੱਚ ਕੋਈ ਹੱਲ ਨਹੀਂ ਨਿਕਲਾ, ਇਹ ਕੰਮ ਨਹੀਂ ਕੋਈ ਮਿਲ ਰਿਹਾ, ਗਰੀਬ ਬੈਠੇ ਨੇ। ਇਹਨਾਂ ਗਰੀਬਾਂ ਦਾ ਹੱਲ ਸਰਕਾਰ ਕੱਢੇ। ਇਸ ਦੇ ਵਿੱਚ ਸਾਡੇ ਪ੍ਰਧਾਨ ਪਹੁੰਚੇ ਨੇ, ਘਰ ਘਰ ਪਤਾ ਲੈਣ ਨੇ ਗਰੀਬਾਂ ਦੇ ਕੀ ਹਾਲ ਹੋਏ ਪਏ ਨੇ। ਇਹ ਹੱਲ ਕੱਢਣ ਵਿੱਚ ਜ਼ਰੂਰ ਸਰਕਾਰ ਕੱਢੇ ਤੇ ਜਾਂ ਸਾਡੀ ਕਮੇਟੀ ਤੋੜੇ ਜਾਂ ਗਰੀਬਾਂ ਨੂੰ ਰੋਜ਼ਗਾਰ ਵਾਲਾ ਕੰਮ ਮਿਲੇ। ਅਸੀਂ ਭਾਰਤ ਦੇ
ਪਿੰਡ ਜੱਲੋਕੇ ਤੋਂ ਲਾਲ ਸਿੰਘ ਬੋਲ ਰਿਹਾ ਜੀ। ਸਾਡੇ ਪਿੰਡ ਦੀ ਕੋਈ ਯਾਨੀ ਕਿ ਕਮੇਟੀ 'ਚ ਪਿੰਡ ਪੈ ਚੁੱਕਾ ਹੈ ਤੇ ਬੇਰੁਜ਼ਗਾਰ ਸਾਡੇ ਪਿੰਡ ਨੂੰ ਦਿੱਤਾ ਜਾਵੇ ਤੇ ਕਮੇਟੀ ਭੰਗ ਕੀਤੀ ਜਾਵੇ।
ਜੈ ਭਾਰਤ। ਅਸੀਂ ਪਿੰਡ ਜੱਲੋਕਿਆਂ ਦੇ ਰਹਿਣ ਵਾਲੇ ਹਾਂ। ਬਿੰਦਰ ਮੇਰੇ ਨਾਂ ਹੈ। ਸਾਡੇ ਪਿੰਡ ਦੇ ਜਾਂ ਤਾਂ ਰੋਜ਼ਗਾਰ ਤੋਰਾ ਜਾਵੇ ਤੇ ਜਾਂ ਕਮੇਟੀ ਭੰਗ ਕੀਤੀ ਜਾਵੇ। ਸਾਡੇ ਪੁੱਛੇ ਤੋਂ ਬਿਨਾਂ ਇਹ ਕੰਮ ਹੋਇਆ ਹੈ। ਜੇ ਸਾਡੇ ਕੋਲ ਸਲਾਹ ਲਈ ਜਾਂਦੀ ਤੇ ਅਸੀਂ ਕੁਛ ਨਾ ਕੁਛ ਇਹਦੇ ਵਿੱਚ ਟੰਗ ਅੜਾਈ ਜ਼ਰੂਰ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਨਰੇਗਾ ਦਾ ਕੰਮ ਮਿਲਣਾ ਚਾਹੀਦਾ ਹੈ। ਸਾਡੇ ਕਮੇਟੀ ਬਣਨ ਵਿੱਚ ਨਰੇਗਾ ਦੇ ਕਾਰਡ ਬੰਦ ਹੋ ਚੁੱਕੇ ਨੇ। ਰਹਿਣ ਵਾਲਾ ਜਸਬੀਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਰਕਾਰ ਤੋਂ ਇਹ ਮੰਗ ਹੈ, ਸਾਡਾ ਪਹਿਲਾਂ 20 ਸਾਲ ਇੱਥੇ ਪਿੰਡ 'ਚ ਨਰੇਗੇ ਦਾ ਕੰਮ ਚੱਲਿਆ ਸੀ, ਹੁਣ ਉਹ ਕਾਰਡ ਬੰਦ ਕਰਾਏ ਗਏ ਨੇ ਤੇ ਸਾਡਾ ਨਰੇਗੇ ਦਾ ਕੰਮ ਚੱਲਣਾ ਚਾਹੀਦਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਆਵਾਜ਼ ਬੜੀ ਘੱਟ ਜਿਹੀ ਆਈ ਹੈ, ਹਨਾ?
ਚਲੋ ਦੁਬਾਰਾ ਕਰ ਦਿਓ।
ਹਾਂ, ਚਲੋ ਮੈਂ ਦੱਸਣਾ ਚਾਹਣਾ, ਵੇਖੋ ਮੇਰੀਆਂ ਭੈਣਾਂ ਜਿਹੜੀਆਂ ਨਹੀਂ ਪੜ੍ਹੀਆਂ, ਬੱਚਿਆਂ ਨੂੰ ਪਤਾ ਹੈ, ਜਿਹੜੀਆਂ ਭੈਣਾਂ ਨਹੀਂ ਪੜ੍ਹੀਆਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਜੈ ਭੀਮ ਆਪਾਂ ਕਿਉਂ ਕਹਿੰਦੇ ਹਾਂ। ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ 25 ਸਾਲ ਸੰਘਰਸ਼ ਕਰਕੇ ਤਾਂ ਕਾਨੂੰਨ ਮੰਤਰੀ ਬਣੇ ਤੇ ਤੁਹਾਡੇ ਲਈ ਸੰਵਿਧਾਨ ਲਿਖਿਆ। ਸੰਵਿਧਾਨ 'ਚ ਕੀ ਲਿਖਿਆ ਕਿ ਇਹ ਸੰਵਿਧਾਨ ਤੋਂ ਪਹਿਲਾਂ ਨਾ ਸਾਨੂੰ ਵੋਟ ਪਾਉਣ ਦਾ ਅਧਿਕਾਰ ਸੀ, ਨਾ ਪਾਣੀ ਪੀਣ ਦਾ ਅਧਿਕਾਰ ਸੀਗਾ, ਨਾ ਸਾਨੂੰ ਪੜ੍ਹਨ ਦਾ ਅਧਿਕਾਰ ਸੀਗਾ। ਅਸੀਂ ਜੇ ਘਰ ਲਿਆ ਹੈ ਤੇ ਘਰ ਆਪਣੇ ਨਾਮ ਲਿਖਾਉਣ ਦਾ ਅਧਿਕਾਰ ਨਹੀਂ ਸੀਗਾ। ਅਸੀਂ ਨੌਕਰੀਆਂ 'ਚ ਨਹੀਂ ਹਿੱਸਾ ਲੈ ਸਕਦੇ ਸੀ, ਰਾਜਨੀਤਿਕ ਲੋਕਾਂ 'ਚ ਨਹੀਂ ਖੜ੍ਹ ਸਕਦੇ ਸੀਗੇ। ਇਹ ਸਾਡੇ ਲਈ ਸਹੂਲਤਾਂ ਨਹੀਂ ਹੈਗੀਆਂ ਸੀ। ਮਨੂਵਾਦੀਆਂ ਦੇ ਸੰਵਿਧਾਨ ਦੇ ਵਿੱਚ ਔਰਤ ਦਾ ਬਹੁਤ ਬੁਰਾ ਲੇਖਾ ਸੀਗਾ। ਔਰਤ ਨੂੰ ਇੱਕ ਪੈਰ ਦੀ ਜੁੱਤੀ ਦੱਸਿਆ ਜਾਂਦਾ ਸੀ। ਜਦੋਂ ਮਰਦ ਦੀ ਮੌਤ ਹੋ ਜਾਂਦੀ ਸੀ, ਔਰਤ ਨੂੰ ਜੀਂਦਿਆਂ ਨੂੰ ਉੱਥੇ ਲੱਕੜਾਂ ਤੇ ਪਾ ਕੇ ਸੰਸਕਾਰ ਕੀਤਾ ਜਾਂਦਾ ਸੀਗਾ। ਉਹਨੂੰ ਕਹਿੰਦੇ ਸੀ ਸਾੜ ਸਤੀ ਔਰਤ। ਬਾਬਾ ਸਾਹਿਬ ਦੀ ਸੰਵਿਧਾਨ ਵਿੱਚ ਔਰਤ ਨੂੰ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਮਾਣ ਮਿਲਿਆ। ਉਹਨਾਂ ਦੇ ਸੰਵਿਧਾਨ 'ਚ ਲਿਖਿਆ, ਜਿਹੜੀ ਔਰਤ ਸ਼ਾਦੀਸ਼ੁਦਾ ਘਰ 'ਚ ਆਉਂਦੀ ਆ, ਉਹ ਬਰਾਬਰ ਦੀ ਘਰ ਦੀ ਮਾਲਕ ਆ, ਬਰਾਬਰ ਦੇ ਬੱਚਿਆਂ ਦੀ ਮਾਲਕ ਆ, ਬਰਾਬਰ ਦੀ ਪ੍ਰੋਪਰਟੀ ਦੀ ਮਾਲਕ ਆ, ਬਰਾਬਰ ਦੀ ਉਹ ਬੱਚਿਆਂ ਨੂੰ ਨੌਕਰੀ ਲਵਾ ਸਕਦੀ ਆ, ਉਹਦੀ ਵੀ ਮਾਲਕ ਆ, ਅਤੇ ਰਾਜਨੀਤਿਕ ਲੋਕਾਂ 'ਚ ਹਿੱਸਾ ਖੜਨ ਦੇ ਵੀ ਬਰਾਬਰ ਦੀ ਮਾਲਕ ਆ। ਸ਼੍ਰੀਮਤੀ ਇੰਦਰਾ ਗਾਂਧੀ ਔਰਤ ਹੋਣ ਦੇ ਨਾਤੇ ਸੰਵਿਧਾਨ ਦੇ ਮੁਤਾਬਕ ਉਹ ਪ੍ਰਧਾਨ ਮੰਤਰੀ ਦੇਸ਼ ਦੀ ਬਣ ਕੇ ਗਈ ਸੀ। ਤਾਂ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਲਿਖਿਆ, ਅੱਜ ਤੋਂ ਘੱਟੋ ਘੱਟ 74-75 ਸਾਲ ਪਹਿਲੋਂ 1952 ਚ ਲਿਖਿਆ, ਉਹਦਾ ਨਾਰਾ ਤਾਂ ਬਣਦਾ ਹੈ ਨਾ ਜੀ, ਜੇ ਸਾਡੇ ਲਈ ਕੁਛ ਨਾ ਕੁਛ ਲਿਖ ਕੇ ਗਿਆ ਤਾਂ ਫਿਰ ਉਸ ਦਾ ਨਾਰਾ ਜਿਹੜਾ ਹੈਗਾ ਨਾ, ਜਦੋਂ ਆਪਾਂ ਲਾਣਾ, ਉਹ ਸਾਨੂੰ ਸ਼ੁਰੂਆਤ ਕਰਨਾ ਚਾਹੀਦਾ ਤੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਨਾਰਾ ਲਾਉਣਾ ਚਾਹੀਦਾ, ਕਿਉਂਕਿ ਉਹਨੇ ਸਾਡੇ ਲਈ ਬਹੁਤ ਕੁਛ ਕੀਤਾ ਕਿ ਉਹਨਾਂ ਦਾ ਸਾਡਾ ਅੱਜ ਸਰੀਰ ਰੂਮ ਰੂਮ ਕਰਜ਼ਾਈ ਆ। ਤਾਂ ਫਿਰ ਮੈਂ ਦੁਬਾਰਾ ਬੇਨਤੀ ਕਰੂੰਗਾ ਕਿ ਉਹਦਾ ਨਾਰਾ ਲਾਉਣਾ ਔਰ ਪੂਰਾ ਖੁੱਲ੍ਹ ਕੇ ਲਾਉਣਾ, ਕੋਈ ਡਰ ਨਹੀਂ ਹੈਗਾ, ਕੋਈ ਭੈ ਨਹੀਂ ਹੈਗਾ, ਕੋਈ ਸੰਗ ਨਹੀਂ ਹੈਗੀ। ਜੈ ਭੀਮ, ਜੈ ਭਾਰਤ।
ਜੈ ਭਾਰਤ,
ਅੱਜ ਪਿੰਡ ਜੱਲੋਕਿਆਂ ਦੇ ਵਿੱਚ ਸਾਡਾ ਛੋਟਾ ਵੀਰ, ਕੀ ਨਾਮ ਦੱਸਿਆ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ, ਤੇ ਸਾਹਨਕਿਆਂ ਤੋਂ ਸਾਡੀ ਛੋਟੀ ਬੇਟੀ, ਸੇਠਾਂ ਤੋਂ ਸਾਡੀ ਬੇਟੀ ਕੁਲਵਿੰਦਰ ਕੌਰ। ਇਸ ਏਰੀਏ 'ਚ ਸਾਡੀ ਮਨਰੇਗਾ ਆਗੂ ਟੀਮ ਬਣੀ ਹੋਈ ਆ। ਸਾਡੇ 'ਚ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਵੀ ਪਹੁੰਚੇ ਹੋਏ ਆ। ਤਾਂ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਦੀ ਮੀਟਿੰਗ ਸਾਨੂੰ ਕਿਉਂ ਇੱਥੇ ਕਰਨੀ ਪੈ ਗਈ। ਤੁਸੀਂ ਸਾਰਿਆਂ ਨੂੰ ਬੋਲੇ ਹੋ ਕਿ ਅਸੀਂ 5 ਕਿਲੋਮੀਟਰ ਦੀ ਦੂਰੀ ਤੇ, 5 ਕਿਲੋਮੀਟਰ ਹੈਗਾ ਨਾ ਇੱਥੇ ਮਮਦੋਟ ਤੋਂ?
5 ਕਿਲੋ।
ਮਮਦੋਟ ਕਸਬਾ ਜਿਹੜਾ ਬਣਿਆ ਨਗਰ ਪਾਲਿਕਾ, ਉਹ ਇੱਕ ਪੰਜਾਬ ਸਰਕਾਰ ਦੀ ਪਾਲਿਸੀ ਆ। ਯਾਦ ਰੱਖਣਾ, ਜਿਸ ਨਾਲ ਗੱਲ ਵੀ ਕਰਨੀ ਤੁਸੀਂ ਇਸ ਤਰੀਕੇ ਨਾਲ ਗੱਲ ਕਰਨੀ ਆ। ਮਮਦੋਟ ਨਗਰ ਪਾਲਿਕਾ ਬਣੀ ਹੋਈ ਆ, ਪੰਜਾਬ ਸਰਕਾਰ ਦੀ ਪਾਲਿਸੀ, ਜਿਹੜੇ ਪਿੰਡ ਦੇ ਵਿੱਚ 12,000 ਵੋਟ ਹੈਗੀ ਆ ਉੱਥੇ ਨਗਰ ਪਾਲਿਕਾ ਬਣ ਸਕਦੀ ਆ, ਬਣ ਸਕਦੀ ਹੈ। ਪਰ ਸਾਰੇ ਲੋਕਾਂ ਨੂੰ ਮਨਿਆਦੀ ਕਰਵਾ ਕੇ ਆਮ ਇਜਲਾਸ ਕਰਨਾ ਹੁੰਦਾ। ਆਮ ਇਜਲਾਸ 'ਚ ਜੇ ਸਹਿਮਤੀ ਦੇਵੇ ਤੇ ਨਗਰ ਪਾਲਿਕਾ ਫਿਰ ਬਣਦੀ। ਨਗਰ ਪਾਲਿਕਾ ਸਿਆਸੀ ਲੋਕਾਂ ਨੇ ਬਣਾਈ ਆ, ਸਰਮਾਏਦਾਰਾਂ ਨੇ, ਕਿ ਉਹ ਨਗਰ ਪਾਲਿਕਾ ਤਾਂ ਬਣਾਈ ਗਈ ਕਿ ਸਾਡੀ ਜ਼ਮੀਨ ਦਾ ਰੇਟ ਵੱਧ ਜੇ, ਸਾਡੀ ਪਲਾਟ ਦਾ ਰੇਟ ਵੱਧ ਜੇ, ਸਾਡੀ ਕੋਠੀ ਦਾ ਰੇਟ ਵੱਧ ਜੇ। ਲੇਕਿਨ ਗਰੀਬ ਪਰਿਵਾਰ ਦਾ ਜਿਹੜਾ ਮਨਰੇਗਾ ਚੱਲਦਾ ਸੀ, ਪੇਂਡੂ ਸਹੂਲਤਾਂ ਚੱਲਦੀਆਂ ਸੀ, ਉਹ ਬੰਦ ਹੋ ਗਈਆਂ। ਤਾਂ ਗਰੀਬ ਪਰਿਵਾਰਾਂ ਦਾ ਜਿਹੜਾ ਮਨਰੇਗਾ ਖੋਇਆ ਗਿਆ, ਉਹਦੇ ਪੇਟ ਤੇ ਜਿਹੜਾ ਹੈਗਾ ਡਾਕਾ ਵੱਜਿਆ। ਅਸੀਂ ਚਾਹੁੰਦੇ ਹਾਂ ਕਿ ਚਾਹੇ ਤਾਂ ਨਗਰ ਪਾਲਿਕਾ ਭੰਗ ਹੋ ਜੇ, ਚਾਹੇ ਸਾਡੀ ਨਰੇਗਾ ਚੱਲੇ। ਇਹੋ ਹੀ ਮੰਗ ਹੈ ਨਾ ਆਪਣੀ ਸਾਰਿਆਂ ਦੀ, ਹੈਨਾ? ਤਾਂ ਨਰੇਗਾ ਜਿਹੜੀ ਹੈਗੀ ਚੱਲੇਗੀ, ਕਿਉਂਕਿ ਨਗਰ ਪਾਲਿਕਾ ਬਣੀ ਆ ਬਾਅਦ ਚ, ਨਰੇਗਾ ਕਾਨੂੰਨ ਬਣਿਆ 2005 ਦਾ। ਭਾਰਤ ਸਰਕਾਰ ਨੇ ਨਰੇਗਾ ਬਣਾਈ ਆ, ਪੰਜਾਬ ਸਰਕਾਰ ਦੇ ਕੋਲੇ ਕੋਈ ਅਧਿਕਾਰ ਨਹੀਂ ਹੈਗਾ ਸਾਡਾ ਨਰੇਗਾ ਤੋੜ ਫੋੜ ਕਰ ਦੇਵੇ, ਨਰੇਗਾ ਦਾ ਕਾਨੂੰਨ ਤੋੜ ਫੋੜ ਕਰ ਦੇਵੇ, ਚਾਹੇ ਬੰਦ ਕਰ ਦੇਵੇ। ਅਸੀਂ ਦਿਹਾਤੀ ਏਰੀਆ 'ਚ ਰਹਿੰਦੇ ਹਾਂ, MLA ਬਣਿਆ ਸਾਡਾ ਦਿਹਾਤੀ, ਵੋਟ ਲੈਂਦਾ ਸਾਡੇ ਤੋਂ। ਦਿਹਾਤੀ ਏਰੀਏ 'ਚ ਰਹਿੰਦੇ ਹਾਂ, ਗਰੀਬੀ ਰੇਖਾ 'ਚ ਰਹਿੰਦੇ ਹਾਂ। ਗਰੀਬੀ ਰੇਖਾ ਦਾ ਮਤਲਬ ਆ ਕਿ ਦਿਹਾਤੀ ਏਰੀਆ ਜਿੱਥੇ ਪਿਛੜੇ ਹੋਏ ਲੋਕ ਆ, ਕਾਰੋਬਾਰ ਨਹੀਂ ਹੈਗਾ।
ਤਾਂ ਸਾਡਾ ਦਿਹਾਤੀ ਰੁਜ਼ਗਾਰ ਬਣਿਆ ਹੋਇਆ। ਅਸੀਂ ਇਸ ਪਾਸੇ ਵੀ ਸਰਕਾਰ ਤੋਂ ਦਾਅਵਾ ਕਰਦੇ ਹਾਂ ਕਿ ਸਾਡਾ ਦਿਹਾਤੀ ਏਰੀਆ ਹੈਗਾ, ਸਾਨੂੰ ਨਰੇਗਾ ਦਿੱਤੀ ਜਾਵੇ। ਜੇਕਰ ਸਰਕਾਰ ਸਾਡਾ ਨਰੇਗਾ ਨਹੀਂ ਚਲਾਉਂਦੀ ਤੇ ਅਸੀਂ ਨਗਰ ਪਾਲਿਕਾ ਨੂੰ ਦੋ ਤਰੀਕੇ ਨਾਲ ਚੈਲੰਜ ਕਰਦੇ ਹਾਂ, ਭੰਗ ਕਰਨ ਦੀ ਵੀ ਹਿੰਮਤ ਕਰਦੇ ਹਾਂ ਤੇ ਨਾਲ ਜੇ ਇਲੈਕਸ਼ਨਾਂ 'ਚ ਖੜਨਾ ਸਾਡੇ ਨਾਲ ਤੇ ਦੁਬਾਰਾ ਇਲੈਕਸ਼ਨ ਹੋਣ ਬੁਨਿਆਦੀ ਕਰਾ ਕੇ ਤੇ ਅਸੀਂ ਉਹਦੇ 'ਚ ਵੀ ਮੰਗ ਕਰਦੇ ਹਾਂ। ਇਹ ਸਾਡੀ ਮੰਗ ਆ। ਤਾਂ ਸਾਡੀ ਸਾਰਿਆਂ ਨੂੰ ਬੇਨਤੀ ਆ, ਜਿੰਨੀ ਸਾਡੀ ਆਗੂਆਂ ਦੀ ਟੀਮ ਆ, ਆਪਣੀ ਆਪਣੀ ਕਸਬੇ ਵਿੱਚ ਮੀਟਿੰਗਾਂ ਕਰਾ ਕੇ ਸਾਡੇ ਆਗੂਆਂ ਦੀ, ਸਾਡੇ ਲੇਬਰਾਂ ਦੀ ਸਮਝ ਬਣ ਜੇ ਵੀ ਅਸੀਂ ਸਰਕਾਰ ਨੂੰ ਕੀ ਬਿਆਨ ਦੇਣਾ ਹੈ, ਅਸੀਂ ਮੀਡੀਆ 'ਚ ਕੀ ਬੋਲਣਾ ਹੈ। ਜੇ ਕੋਈ ਸਰਮਾਏਦਾਰ ਆ ਜਿਹੜਾ ਵਿਰੋਧ ਕਰਦਾ ਹੈ ਸਾਡੀ ਨਰੇਗਾ ਦਾ, ਉਹਨੂੰ ਕੀ ਬੋਲਣਾ ਹੈ ਕਿ ਨਗਰ ਪਾਲਿਕਾ ਬਾਅਦ 'ਚ ਬਣੀ ਆ, ਨਰੇਗਾ ਸਾਡੀ ਪਹਿਲੋਂ ਬਣੀ ਆ। ਨਰੇਗਾ ਪੰਜਾਬ ਸਰਕਾਰ ਕੋਲੇ ਕੋਈ ਹਿੰਮਤ ਨਹੀਂ ਹੈਗੀ ਉਹ ਤੋੜ ਫੋੜ ਕਰ ਦੇਵੇ। ਸਾਡੀ ਨਰੇਗਾ ਚਾਲੂ ਕੀਤੀ ਜਾਵੇ, ਨਹੀਂ ਤਾਂ ਨਗਰ ਪਾਲਿਕਾ ਭੰਗ ਕੀਤੀ ਜਾਵੇ। ਜੇਕਰ ਭੰਗ ਨਹੀਂ ਕਰਦੇ ਤਾਂ ਕੋਈ ਗੱਲ ਨਹੀਂ ਹੈ, ਥੋੜਾ ਦਿਨ ਅਸੀਂ ਆਪਣੇ ਇਸ਼ਤਿਹਾਰਾਂ ਵਿਖਾਵਾਂਗੇ ਵੀ ਸਾਡੇ ਨਾਲ ਤੁਸੀਂ ਕਿਹੜੇ ਤਰੀਕੇ ਨਾਲ ਨਰੇਗਾ ਚਲਾਉਣੀ, ਚਲਾ ਸਕਦੇ ਹੋ, ਠੀਕ ਹੈ। ਜੇਕਰ ਨਰੇਗਾ ਨਹੀਂ ਚਲਾਉਂਦੇ ਤਾਂ ਕੋਈ ਗੱਲ ਨਹੀਂ, ਜਿਵੇਂ ਜਿਵੇਂ ਇਲੈਕਸ਼ਨਾਂ ਦਾ ਦੌਰ ਵੱਧਦਾ ਜਾਵਾ ਉਵੇਂ ਉਵੇਂ ਆਪਣਾ ਸੰਘਰਸ਼ ਵੱਧਦਾ ਜਾਏਗਾ। ਪਹਿਲੋਂ ਅਸੀਂ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ, ਜਿਹਦੇ 'ਚ 23 ਤਰੀਕ ਨੂੰ ਸਾਨੂੰ ਬੁਲਾਇਆ ਸੀਗਾ। ਕੁਝ ਸੁਝਾਅ ਸਾਡੇ ਹੱਕ 'ਚ ਸੀਗੇ, ਕੁਝ ਚੰਡੀਗੜ੍ਹ ਤੋਂ ਦਿੱਲੀ ਤੋਂ ਹੋਣੇ ਸੀਗੇ। ਇਹ 10ਵਾਂ ਮਹੀਨਾ ਚੱਲਦਾ ਪਿਆ, ਜਿਹਦੀ ਅੱਜ 2 ਤਰੀਕ ਆ। ਆਪਾਂ ਇਸੇ ਮਹੀਨੇ 'ਚ ਦਿੱਲੀ ਜਾਣਾ ਆ, ਚੰਡੀਗੜ੍ਹ ਜਾਣਾ, ਉਸ ਤੋਂ ਅਗਲਾ ਪ੍ਰੋਸੈਸ ਦਿੱਲੀ ਵਾਲਾ ਹੋਏਗਾ, ਉਸ ਤੋਂ ਅਗਲਾ ਪ੍ਰੋਸੈਸ ਫਿਰ ਆਪਣਾ ਜਿਹੜਾ ਹੈਗਾ ਹੈ ਵਿਰੋਧ ਵਾਲਾ ਹੋਏਗਾ। ਤਾਂ ਨਾਲ ਫਿਰ ਸਾਡੇ ਇਸ਼ਤਿਹਾਰ ਲਿਖੇ ਹੋਏਗਾ, ਨਾਲ ਝੰਡੀਆਂ ਲਾ ਕੇ ਸਾਨੂੰ ਸੜਕ ਜਾਮ ਕਰਨੀ ਪਈ ਉਹ ਵੀ ਕਰਾਂਗੇ, ਰੇਲ ਗੱਡੀ ਜਾਮ ਕਰਨੀ ਪਈ ਉਹ ਵੀ ਕਰਾਂਗੇ। ਆਪਣੇ ਇਕੱਠ ਦੀ ਲੋੜ ਆ। ਤਾਂ ਮੇਰੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਸਮਝਣਾ, ਫਿਰ ਅੱਗੇ ਸਾਥ ਦੇਣਾ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।